ਤੁਹਾਡੀ ਲੋਕਾਂ ਦੀ ਖਾਤਰ। ਲੇਕਿਨ ਤੁਸੀਂ ਕੀ ਗੱਲ, ਪੰਜਾਬ ਬੰਦ ਦਾ ਸੱਦਾ ਆਇਆ, ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ, ਸਾਨੂੰ ਮਜਬੂਰੀ ਕਾਰਨ ਆਉਣਾ ਪਿਆ ਇੱਥੇ। ਹੱਥ ਜੋੜ ਕੇ ਬੇਨਤੀ ਹੈ ਵੀ ਬੈਂਕ ਬੰਦ ਕੀਤਾ ਜਾਵੇ, ਤਾਲਾ ਲਾਓ ਇਹਨੂੰ। ਇਹ ਸਾਡੀ ਬੇਨਤੀ ਤੁਹਾਡੇ ਚਰਨਾਂ 'ਚ। ਆਜੋ ਬਾਹਰ।
ਇਹ ਤਾਂ ਪਹਿਲਾਂ ਵੀ ਤੁਹਾਡੀ ਸੁਣਿਆ ਨਹੀਂ, ਮੈਂ ਤਾਂ ਤੁਸੀਂ ਨਹੀਂ ਕੋਈ ਵਿਸ਼ਵਾਸ।
ਤੁਹਾਡੀ ਲੋਕਾਂ ਦੀ ਖਾਤਰ। ਲੇਕਿਨ ਤੁਸੀਂ ਕੀ ਗੱਲ, ਪੰਜਾਬ ਬੰਦ ਦਾ ਸੱਦਾ ਆਇਆ, ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ, ਸਾਨੂੰ ਮਜਬੂਰੀ ਕਾਰਨ ਆਉਣਾ ਪਿਆ ਇੱਥੇ। ਹੱਥ ਜੋੜ ਕੇ ਬੇਨਤੀ ਹੈ ਵੀ ਬੈਂਕ ਬੰਦ ਕੀਤਾ ਜਾਵੇ, ਤਾਲਾ ਲਾਓ ਇਹਨੂੰ। ਇਹ ਸਾਡੀ ਬੇਨਤੀ ਤੁਹਾਡੇ ਚਰਨਾਂ 'ਚ। ਆਜੋ ਬਾਹਰ।
ਇਹ ਤਾਂ ਪਹਿਲਾਂ ਵੀ ਤੁਹਾਡੀ ਸੁਣਿਆ ਨਹੀਂ, ਮੈਂ ਤਾਂ ਤੁਸੀਂ ਨਹੀਂ ਕੋਈ ਵਿਸ਼ਵਾਸ।
ਤੁਹਾਡੀ ਲੋਕਾਂ ਦੀ ਖਾਤਰ। ਲੇਕਿਨ ਤੁਸੀਂ ਕੀ ਗੱਲ, ਪੰਜਾਬ ਬੰਦ ਦਾ ਸੱਦਾ ਆਇਆ, ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ, ਸਾਨੂੰ ਮਜਬੂਰੀ ਕਾਰਨ ਆਉਣਾ ਪਿਆ ਇੱਥੇ। ਹੱਥ ਜੋੜ ਕੇ ਬੇਨਤੀ ਹੈ ਵੀ ਬੈਂਕ ਬੰਦ ਕੀਤਾ ਜਾਵੇ, ਤਾਲਾ ਲਾਓ ਇਹਨੂੰ। ਇਹ ਸਾਡੀ ਬੇਨਤੀ ਤੁਹਾਡੇ ਚਰਨਾਂ 'ਚ। ਆਜੋ ਬਾਹਰ।
ਇਹ ਤਾਂ ਪਹਿਲਾਂ ਵੀ ਤੁਹਾਡੀ ਸੁਣਿਆ ਨਹੀਂ, ਮੈਂ ਤਾਂ ਤੁਸੀਂ ਨਹੀਂ ਕੋਈ ਵਿਸ਼ਵਾਸ।
ਤੁਹਾਡੀ ਲੋਕਾਂ ਦੀ ਖਾਤਰ। ਲੇਕਿਨ ਤੁਸੀਂ ਕੀ ਗੱਲ, ਪੰਜਾਬ ਬੰਦ ਦਾ ਸੱਦਾ ਆਇਆ, ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ, ਸਾਨੂੰ ਮਜਬੂਰੀ ਕਾਰਨ ਆਉਣਾ ਪਿਆ ਇੱਥੇ। ਹੱਥ ਜੋੜ ਕੇ ਬੇਨਤੀ ਹੈ ਵੀ ਬੈਂਕ ਬੰਦ ਕੀਤਾ ਜਾਵੇ, ਤਾਲਾ ਲਾਓ ਇਹਨੂੰ। ਇਹ ਸਾਡੀ ਬੇਨਤੀ ਤੁਹਾਡੇ ਚਰਨਾਂ 'ਚ। ਆਜੋ ਬਾਹਰ।
ਇਹ ਤਾਂ ਪਹਿਲਾਂ ਵੀ ਤੁਹਾਡੀ ਸੁਣਿਆ ਨਹੀਂ, ਮੈਂ ਤਾਂ ਤੁਸੀਂ ਨਹੀਂ ਕੋਈ ਵਿਸ਼ਵਾਸ।
ਤੁਹਾਡੀ ਲੋਕਾਂ ਦੀ ਖਾਤਰ। ਲੇਕਿਨ ਤੁਸੀਂ ਕੀ ਗੱਲ, ਪੰਜਾਬ ਬੰਦ ਦਾ ਸੱਦਾ ਆਇਆ, ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ, ਸਾਨੂੰ ਮਜਬੂਰੀ ਕਾਰਨ ਆਉਣਾ ਪਿਆ ਇੱਥੇ। ਹੱਥ ਜੋੜ ਕੇ ਬੇਨਤੀ ਹੈ ਵੀ ਬੈਂਕ ਬੰਦ ਕੀਤਾ ਜਾਵੇ, ਤਾਲਾ ਲਾਓ ਇਹਨੂੰ। ਇਹ ਸਾਡੀ ਬੇਨਤੀ ਤੁਹਾਡੇ ਚਰਨਾਂ 'ਚ। ਆਜੋ ਬਾਹਰ।
ਇਹ ਤਾਂ ਪਹਿਲਾਂ ਵੀ ਤੁਹਾਡੀ ਸੁਣਿਆ ਨਹੀਂ, ਮੈਂ ਤਾਂ ਤੁਸੀਂ ਨਹੀਂ ਕੋਈ ਵਿਸ਼ਵਾਸ।
ਤੁਹਾਡੀ ਲੋਕਾਂ ਦੀ ਖਾਤਰ। ਲੇਕਿਨ ਤੁਸੀਂ ਕੀ ਗੱਲ, ਪੰਜਾਬ ਬੰਦ ਦਾ ਸੱਦਾ ਆਇਆ, ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ, ਸਾਨੂੰ ਮਜਬੂਰੀ ਕਾਰਨ ਆਉਣਾ ਪਿਆ ਇੱਥੇ। ਹੱਥ ਜੋੜ ਕੇ ਬੇਨਤੀ ਹੈ ਵੀ ਬੈਂਕ ਬੰਦ ਕੀਤਾ ਜਾਵੇ, ਤਾਲਾ ਲਾਓ ਇਹਨੂੰ। ਇਹ ਸਾਡੀ ਬੇਨਤੀ ਤੁਹਾਡੇ ਚਰਨਾਂ 'ਚ। ਆਜੋ ਬਾਹਰ।
ਇਹ ਤਾਂ ਪਹਿਲਾਂ ਵੀ ਤੁਹਾਡੀ ਸੁਣਿਆ ਨਹੀਂ, ਮੈਂ ਤਾਂ ਤੁਸੀਂ ਨਹੀਂ ਕੋਈ ਵਿਸ਼ਵਾਸ।
ਤੁਹਾਡੀ ਲੋਕਾਂ ਦੀ ਖਾਤਰ। ਲੇਕਿਨ ਤੁਸੀਂ ਕੀ ਗੱਲ, ਪੰਜਾਬ ਬੰਦ ਦਾ ਸੱਦਾ ਆਇਆ, ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ, ਸਾਨੂੰ ਮਜਬੂਰੀ ਕਾਰਨ ਆਉਣਾ ਪਿਆ ਇੱਥੇ। ਹੱਥ ਜੋੜ ਕੇ ਬੇਨਤੀ ਹੈ ਵੀ ਬੈਂਕ ਬੰਦ ਕੀਤਾ ਜਾਵੇ, ਤਾਲਾ ਲਾਓ ਇਹਨੂੰ। ਇਹ ਸਾਡੀ ਬੇਨਤੀ ਤੁਹਾਡੇ ਚਰਨਾਂ 'ਚ। ਆਜੋ।